ਸਾਡੇ ਮੁਲਾਜ਼ਮ ਜਿਹੜੇ ਨੇ ਉਹ ਲਿਖਦੇ ਨੇਗੇ। ਆਹ ਜਿਹੜੀ ਸਾਡੇ ਕੋਲੇ, ਮੇਰੇ ਕੋਲ ਰਾਈਟਿੰਗ ਬੁੱਕ ਹੈ, ਇਹ 'ਚ ਲਿਖੀਆਂ ਗਈਆਂ ਨੇ। ਅੱਜ ਮੇਰੇ ਜਿਹੜੇ ਬੋਲ ਨੇ ਉਹ ਮੇਰੇ ਆਪਣੇ ਨਹੀਂ ਹੈਗੇ। ਪਿਛਲੇ 25 ਸਾਲ, 20 ਸਾਲ, 10 ਸਾਲ, 8 ਸਾਲ, 5 ਸਾਲ, 3 ਸਾਲ, ਜਦੋਂ ਸਾਡੀ ਸਰਕਾਰ ਆਊਗੀ ਤਾਂ ਬਿਕਰਮ ਮਜੀਠੀਏ ਦੇ ਗਲ ਦੇ ਵਿੱਚ ਰੱਸਾ ਪਾ ਕੇ, ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਆਈਏ ਸਟਾਫ 'ਚ ਲੈ ਕੇ ਜਾਵਾਂਗੇ ਕਿ ਪੰਜਾਬ ਦੇ ਸਿਆਸਤਦਾਨਾਂ ਤੋਂ, ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਭਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਚਰਚਾ ਦੇ ਵਿੱਚ ਹੈ ਤੇ ਦੂਜੇ ਪਾਸੇ ਹੁਣ ਪੁਰਾਣੇ ਵੀਡੀਓ ਤੇ ਵਿਧਾਨ ਸਭਾ ਦੇ ਵਿੱਚ ਦਿੱਤੀਆਂ ਸਟੇਟਮੈਂਟਾਂ ਵਿਰੋਧੀ ਧਿਰ ਦੇ ਲੀਡਰਾਂ ਦੇ ਵਾਸਤੇ ਲੱਗਦਾ ਕਿ ਪਰੇਸ਼ਾਨੀ ਬਣ ਗਈਆਂ ਨੇ। ਹਰਪਾਲ ਚੀਮਾ ਨੇ ਇਹ ਗੱਲ ਸਪਸ਼ਟ ਕਹਿਤੀ ਹੈ ਵੀ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਦਿੱਤੀਆਂ ਸਪੀਚਾਂ, ਕਿਉਂਕਿ ਉਸ ਸਮੇਂ ਦੇ ਦੌਰਾਨ ਬਿਕਰਮ ਮਜੀਠੀਆ ਨੂੰ ਲੈ ਕੇ ਵੱਡੇ ਤੌਰ ਦੇ ਉੱਤੇ ਇਲਜ਼ਾਮਬਾਜ਼ੀ ਹੁੰਦੀ ਸੀ ਤੇ ਅੱਜ ਜਦੋਂ ਬਿਕਰਮ ਮਜੀਠੀਆ ਨੂੰ ਦੇ ਉੱਤੇ ਸਰਕਾਰ ਨੇ ਕਾਰਵਾਈ ਕਹਿੰਦੇ ਸ਼ੁਰੂ ਕਰੀ ਹੈ ਕਿ ਕਰਨੀ, ਹਰਪਾਲ ਚੀਮਾ ਇਹ ਗੱਲ ਕਹਿੰਦੇ ਨੇ, ਤਾਂ ਉਦੋਂ ਬਾਅਦ ਦੇ ਵਿੱਚ ਕਈ ਵਿਰੋਧੀ ਧਿਰਾਂ ਦੇ ਆਗੂਆਂ ਨੇ ਸਵਾਲ ਚੁੱਕਤੇ। ਪ੍ਰਤਾਪ ਸਿੰਘ ਬਾਜਵਾ ਹੋਣ, ਚਰਨਜੀਤ Channi ਹੋਣ, ਰਵਨੀਤ ਬਿੱਟੂ ਦਾ ਉਹਨਾਂ ਨੇ ਨਾਮ ਲਿਆ ਤੇ ਸੁਖਪਾਲ ਖਹਿਰਾ ਦਾ ਉਹਨਾਂ ਨੇ ਨਾਮ ਲਿਆ। ਤੇ ਇਸ ਤੋਂ ਬਾਅਦ ਇੱਕ ਗੱਲ ਜ਼ਾਹਿਰ ਇਹ ਹੁੰਦੀ ਹੈ ਕਿ ਆਖਰ ਹੁਣ ਸਰਕਾਰ ਕਿਸ ਨਜ਼ਰੀਏ ਦੇ ਵੱਲ ਤੁਰ ਪਈ ਹੈ। ਸਿੱਧੇ ਤੌਰ ਤੇ ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਉਂਦੇ ਦਿਨਾਂ ਦੇ ਲਈ ਇੱਕ ਜਿਹੜੀ ਰਣਨੀਤੀ ਤਿਆਰ ਕਰੀ ਹੈ, ਉਹਦੇ ਵਿੱਚ ਸਾਫ਼ ਤੌਰ ਤੇ ਝਲਕ ਦਿਖ ਰਹੀ ਹੈ ਕਿ ਜੇਕਰ ਇਹ ਲੀਡਰ ਬੋਲੇ ਸੀ, ਹਾਲਾਂਕਿ ਉਹ ਲੀਡਰ ਬੋਲੇ ਤਾਂ ਇਸ ਚੀਜ਼ ਨੂੰ ਲੈ ਕੇ ਸੀ ਵੀ ਤੁਹਾਡਾ ਐਕਟ ਜਿਹੜਾ ਕਿਸੇ ਦੇ ਘਰੇ ਜਾ ਕੇ ਕਾਰਵਾਈ ਕਰਨ ਨੂੰ ਲੈ ਕੇ ਉਹਦੇ ਉੱਤੇ ਟੀਚਾ ਟਿੱਪਣੀ ਹੋਈ ਸੀ, ਪਰ ਇਹ ਰੂਪ ਹੈ ਜਿਹੜਾ ਇਸ ਤਰ੍ਹਾਂ ਦੇ ਨਾਲ ਲੈ ਗਿਆ ਕਿ ਇਹ ਲੀਡਰ ਆਖਰ ਪੱਖ ਪੂਰ ਰਹੇ ਨੇ ਬਿਕਰਮ ਸਿੰਘ ਮਜੀਠੀਆ ਦਾ। ਹੁਣ ਬਿਕਰਮ ਸਿੰਘ ਮਜੀਠੀਆ ਦਾ ਮਸਲਾ ਜ਼ਾਹਿਰ ਜਿਹੀ ਗੱਲ ਹੈ ਬਹੁਤ ਉਲਝਿਆ ਹੋਇਆ ਤੇ ਕੋਰਟ ਦੇ ਵਿੱਚ ਜਾ ਕੇ ਜਦੋਂ ਦਲੀਲਾਂ ਤਕਰੀਰਾਂ ਹੋਣਗੀਆਂ ਤਾਂ ਲਾਜ਼ਮੀ ਜਿਹੀ ਗੱਲ ਹੈ ਕਿ ਕੋਈ ਨਾ ਕੋਈ ਹੱਲ ਜਾਂ ਕੋਈ ਨਾ ਕੋਈ ਫੈਸਲਾ ਜਦੋਂ ਹੋਊਗਾ, ਦੇਖਣਾ ਹੋਊਗਾ ਸਰਕਾਰ ਸੱਚੀ ਸੀ ਜਾਂ ਬਿਕਰਮ ਮਜੀਠੀਆ। ਪਰ ਵਿਰੋਧੀ ਧਿਰਾਂ ਦੇ ਲੀਡਰਾਂ ਦੀ ਜਿਹੜੀ ਮੈਂ ਗੱਲ ਕਰ ਰਿਹਾ ਤਾਂ ਆਉਂਦੇ ਦਿਨਾਂ ਦੇ ਲਈ ਇੱਕ ਵੱਡੀ ਚੁਣੌਤੀ ਉਹਨਾਂ ਲਈ ਜ਼ਰੂਰ ਬਣ ਗਈ ਹੈ। ਉਹ ਕੀ ਹੈ? ਵਿਧਾਨ ਸਭਾ ਦੇ ਵਿੱਚ ਅਕਸਰ ਅਸੀਂ ਦੇਖਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਬਾਹਰੋਂ ਲੀਗਲੀ ਸਿਸਟਮ ਕੰਮ ਨਹੀਂ ਕਰਦਾ। ਵਿਧਾਨ ਸਭਾ ਦਾ ਆਪਣਾ ਇੱਕ ਡੈਕੋਰਮ ਹੈ ਤੇ ਉੱਥੇ ਬੋਲੀਆਂ ਹੋਈਆਂ ਸ਼ਬਦਾਵਲੀਆਂ ਵਿਧਾਨ ਸਭਾ ਤੱਕ ਰਹਿ ਜਾਂਦੀਆਂ ਨੇ, ਪਰ ਵਿਧਾਨ ਸਭਾ ਦੇ ਰਿਕਾਰਡ ਤੇ ਜ਼ਰੂਰ ਜਾਂਦੀਆਂ ਨੇ। ਹੁਣ ਹਰਪਾਲ ਚੀਮਾ ਜੀ ਜਿਹੜੇ ਵਾਰੀ-ਵਾਰੀ ਕਾਗਜ਼ ਦਿਖਾ ਰਹੇ ਸੀ ਤਾਂ ਉਹਨਾਂ ਕਾਗਜ਼ਾਂ ਦੇ ਵਿੱਚ ਕੀ ਹੈ? ਉਹ ਕਾਗਜ਼ ਉਹੀ ਨੇ, ਉਹ ਸਪੀਚਾਂ ਜਦੋਂ ਨੋਟ ਹੁੰਦੀਆਂ ਨੇ ਤਾਂ ਹਰਪਾਲ ਚੀਮਾ ਨੇ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਕਹੀ ਕਿ ਇਹ ਕਾਗਜ਼ ਹੁਣ ਪਬਲਿਕਲੀ ਤੌਰ ਦੇ ਉੱਤੇ ਉਹ ਕਿਤੇ ਨਾ ਕਿਤੇ ਸਪਰੈਡ ਕਰਨਗੇ, ਯਾਨੀ ਕਿ ਜੋ ਜੋ ਉੱਥੇ ਚੀਜ਼ਾਂ ਬੋਲੀਆਂ ਉਹਨਾਂ ਨੂੰ ਹੁਣ ਬਾਹਰ ਪ੍ਰਚਾਰਨਗੇ। ਫਿਰ ਜਿਹੜੇ ਪੁਰਾਣੇ ਵੀਡੀਓ ਨੇ, ਉਹ ਕਹਿੰਦੇ ਮੇਰੀ ਟੀਮ ਨੂੰ ਜਿੰਨੇ ਵੀਡੀਓ ਮਿਲੇ ਮੈਂ ਦਿਖਾਤੇ, ਇਹ ਤੋਂ ਬਾਅਦ ਵੀ ਕਹਿੰਦੇ ਲੱਭ ਰਹੇ ਹਾਂ। ਹੁਣ ਪੁਰਾਣੇ ਵੀਡੀਓ ਦੇ ਵਿੱਚ ਆਮ ਤੌਰ ਤੇ ਹੁੰਦਾ ਵੀ ਲੀਡਰ ਦੇਖਦੇ ਤਾਂ ਹੈ ਨਹੀਂ, ਮੌਕੇ ਤੇ ਤਾਂ ਹੁੰਦਾ ਵੀ ਅਸੀਂ ਇਲੈਕਸ਼ਨ ਜਿੱਤਣੀ ਹੈ, ਤੇ ਉਸੇ ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਪੁਰਾਣੇ ਵੀਡੀਓ ਹੁਣ ਚੱਕ ਚੱਕ ਕੇ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਸਾਹਮਣੇ ਵੈਪਨ ਦੇ ਤੌਰ ਦੇ ਉੱਤੇ ਇਸਤੇਮਾਲ ਕਰ ਰਹੀ ਹੈ। ਹੁਣ ਹਾਲਾਂਕਿ ਜੇ ਦੇਖਿਆ ਜਾਵੇ ਇਸ ਦੇ ਵਿੱਚ ਇੱਕ ਚੀਜ਼ ਜ਼ਰੂਰ ਹੈ ਕਿ ਵਿਰੋਧੀ ਧਿਰਾਂ ਅੱਜ ਨਾਕਾਮ ਨਜ਼ਰ ਪੈ ਰਹੀਆਂ ਨੇ ਆਮ ਆਦਮੀ ਪਾਰਟੀ ਦੀ ਰਣਨੀਤੀ ਨੂੰ ਲੈ ਕੇ। ਸਿਆਸਤ ਦੇ ਵਿੱਚ ਜੇ ਕਿਹਾ ਜਾਵੇ ਉਹ ਸੱਤਾ 'ਚ ਨੇ ਤਾਂ ਇਸ ਕਰਕੇ ਉਹ ਕੁਝ ਵੀ ਕਰਨ, ਪਰ ਦੂਜੇ ਪਾਸੇ ਸਵਾਲ ਇਹ ਹੈ, ਆਮ ਆਦਮੀ ਪਾਰਟੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹਰ ਰੋਜ਼ ਹਮਲਾਵਰ ਹੋ ਰਹੀ ਹੈ। ਦੋ ਤੋਂ ਤਿੰਨ ਪ੍ਰੈਸ ਕਾਨਫਰੰਸਾਂ ਤੇ ਮੰਤਰੀ ਲਗਾਤਾਰ ਬਿਆਨ ਦੇ ਰਹੇ ਨੇ, ਪਰ ਵਿਰੋਧੀ ਧਿਰ ਦੇ ਆਗੂ ਕਿੱਥੇ ਨੇ? ਵਿਰੋਧੀ ਧਿਰ ਦੇ ਆਗੂ ਚਾਹੇ ਕਾਂਗਰਸ 'ਚ ਤੁਸੀਂ ਦੇਖ ਲਓ, ਤੁਹਾਨੂੰ ਖਾਸ ਤੌਰ ਤੇ ਨਜ਼ਰ ਨਹੀਂ ਪਊਗਾ, ਕੋਈ ਪ੍ਰੈਸ ਕਾਨਫਰੰਸ ਕਾਂਗਰਸ ਨੇ ਹਜੇ ਤੱਕ ਨਹੀਂ ਬੁਲਾਈ। ਦੂਜੇ ਪਾਸੇ ਜੇ ਦੇਖਿਆ ਜਾਵੇ ਭਾਰਤੀ ਜਨਤਾ ਪਾਰਟੀ, ਕਿਉਂਕਿ ਅਕਾਲੀ ਦਲ ਕਰਕੇ ਨਾਲ ਨਾਮ ਜੁੜਦਾ ਹੈ, ਉਹਨਾਂ ਨੇ ਬਿਕਰਮ ਮਜੀਠੀਆ ਦੇ ਉੱਤੇ ਕੋਈ ਪ੍ਰੈਸ ਕਾਨਫਰੰਸ ਨਹੀਂ ਬੁਲਾਈ, ਕੋਈ ਜਵਾਬ ਸਰਕਾਰ ਨੂੰ ਨਹੀਂ ਦਿੱਤਾ, ਤਾਂ ਹੁਣ ਮੰਨਿਆ ਕੀ ਜਾਵੇ? ਅਕਾਲੀ ਦਲ ਤਾਂ ਜ਼ਰੂਰ, ਕਿਉਂਕਿ ਬਿਕਰਮ ਮਜੀਠੀਆ ਹੈ ਹੀ ਅਕਾਲੀ ਦਲ ਦੇ ਨੇ ਤੇ ਖਾਸ ਤੌਰ ਤੇ ਜੇ ਕਿਹਾ ਜਾਵੇ ਤਾਂ ਜਿਸ ਤਰ੍ਹਾਂ ਦੇ ਨਾਲ ਵੱਡਾ ਕੱਦ ਰੱਖਦੇ ਨੇ, ਤਾਂ ਅਕਾਲੀ ਦਲ ਜ਼ਰੂਰ ਇਸ ਚੀਜ਼ ਨੂੰ ਕਿਤੇ ਨਾ ਕਿਤੇ ਅੱਗੋਂ ਡਿਫੈਂਡ ਕਰਨ ਦੀ ਕੋਸ਼ਿਸ਼ 'ਚ ਲੱਗਿਆ ਹੋਇਆ। ਪਰ ਬੀਜੇਪੀ ਤੇ ਕਾਂਗਰਸ ਦਾਅਵਾ ਕਰਦੀਆਂ ਨੇ ਸਰਕਾਰ ਐਸੀ ਬਣਾਵਾਂਗੇ, ਅਕਾਲੀ ਦਲ ਨੂੰ ਕੌਣ ਪੁੱਛਦਾ ਹੈ? ਪਰ ਦੋਨੇ ਪਾਰਟੀਆਂ ਅੱਜ ਮੈਦਾਨ 'ਚ ਨਹੀਂ ਨਜ਼ਰ ਪੈ ਰਹੀਆਂ ਤੇ ਜਿਹੜੇ ਕੋਈ ਮੈਦਾਨ 'ਚ ਆਉਂਦਾ ਵੀ ਹੈ ਤਾਂ ਆਮ ਆਦਮੀ ਪਾਰਟੀ ਨੇ ਪੁਰਾਣੇ ਵੀਡੀਓ ਕੱਢ ਕੱਢ ਕੇ ਇਹ ਜ਼ਰੂਰ ਕਰ ਰੱਖਿਆ ਕਿ ਹੁਣ ਇਹਨਾਂ ਵੀਡੀਓ ਦੇ ਉੱਤੇ ਤੁਸੀਂ ਜਵਾਬ ਦਿਓ, ਜਿਨ੍ਹਾਂ ਦੇ ਵਿੱਚ ਤਾਂ ਸ਼ਬਦਾਵਲੀ ਵੀ ਬਹੁਤ ਭਿਆਨਕ ਤੇ ਬਲਾਸਟਿੰਗ ਹੈਗੀ।